ਭਗਵਾਨ ਵਾਲਮੀਕ ਮਜਬੀ ਸਿੱਖ ਧਰਮ ਸਮਾਜ ਦੇ ਸੇਵਾਦਾਰ ਮੁੱਖ ਸੰਚਾਲਕ ਪ੍ਰਦੀਪ ਗੱਬਰ ਵੱਲੋਂ ਪਿੰਡ ਨਾਥਾਂ ਦੀ ਝੰਜੋਟੀ ਪ੍ਰਾਚੀਨ ਥੇ ਪੀਰ ਬਾਬਾ ਝਾੜ ਪੀਰ ਵਾਲਮੀਕ ਮੰਦਰ ਦੀ ਪ੍ਰਾਚੀਨ ਜਗ੍ਹਾ ਤੇ ਗੱਦੀ ਨਸ਼ੀਨ ਪੂਰਨ ਸੰਤ ਬੁੱਧਨਾਥ ਜੀ ਵੱਲੋਂ ਲੰਗਰ ਹਾਲ ਦੀ ਉਸਾਰੀ ਕਰਨ ਤੋਂ ਬਾਅਦ ਲੰਗਰ ਹਾਲ ਦੇ ਉੱਪਰ ਦੀ ਲੰਘਦੀਆਂ ਤਿੰਨ ਬਿਜਲੀ ਦੀਆਂ ਤਾਰਾਂ ਨੂੰ ਹਟਾਉਣ ਸੰਬੰਧੀ ਡੇਰੇ ਦੀਆਂ ਵੱਖ-ਵੱਖ ਜਥੇਬੰਦੀਆਂ ਨੂੰ ਲੈ ਕੇ ਸਾਥੀਆਂ ਸਮੇਤ ਇੱਕ ਮੰਗ ਪੱਤਰ ਏਡੀਸੀ ਜੋਤੀ ਬਾਲਾ ਨੂੰ ਸੌਂਪਿਆ ਗਿਆ। ਇਸ ਮੌਕੇ ਗੱਲ ਕਰਦਿਆਂ ਪ੍ਰਦੀਪ ਗੱਬਰ ਨੇ ਕਿਹਾ ਕਿ ਪਿੰਡ ਨਾਥਾਂ ਦੀ ਝੰਜੋਟੀ ਪ੍ਰਾਚੀਨ ਥੇ ਪੀਰ ਬਾਬਾ ਝਾੜ ਪੀਰ ਵਾਲਮੀਕ ਮੰਦਰ ਦੇ ਪ੍ਰਾਚੀਨ ਜਗ੍ਹਾ ਤੇ ਗੱਦੀ ਨਸ਼ੀਨ ਪੂਰਨ ਸੰਤ ਬੁੱਧਨਾਥ ਜੀ ਵੱਲੋਂ ਲੰਗਰ ਹਾਲ ਦੀ ਉਸਾਰੀ ਕਰਵਾਈ ਗਈ ਸੀ। ਇਸ ਉਸਾਰੀ ਦੇ ਹਾਲ ਉੱਪਰ ਦੀ ਤਿੰਨ ਬਿਜਲੀ ਦੀਆਂ ਤਾਰਾਂ ਲੰਘਦੀਆਂ ਹਨ, ਜਿਸ ਕਾਰਨ ਲੰਗਰ ਦਾ ਲੈਂਟਰ ਪਾਉਣ ਵਿੱਚ ਰੁਕਾਵਟ ਪੈ ਰਹੀ ਹੈ ਅਤੇ ਮਨੁੱਖੀ ਜਾਨਾਂ ਨੂੰ ਹਰ ਵੇਲੇ ਖਤਰਾ ਬਣਿਆ ਰਹਿੰਦਾ ਹੈ। ਉਹਨਾਂ ਅੱਗੇ ਗੱਲ ਕਰਦਿਆਂ ਕਿਹਾ ਕਿ ਇਹਨਾਂ ਬਿਜਲੀ ਦੀਆਂ ਤਾਰਾਂ ਨੂੰ ਜਲਦੀ ਹਟਾਉਣ ਲਈ ਉਹਨਾਂ ਵੱਲੋਂ ਪਹਿਲਾਂ ਵੀ ਲਿਖਤੀ ਰੂਪ ਵਿੱਚ ਦਰਖਾਸਤਾਂ ਦਿੱਤੀਆਂ ਗਈਆਂ ਹਨ, ਜਿਸ ਦਾ ਅੱਜ ਤੱਕ ਕੋਈ ਉਪਰਾਲਾ ਨਹੀਂ ਹੋਇਆ। ਉਹਨਾਂ ਮੰਗ ਕੀਤੀ ਹੈ ਕਿ ਇਹਨਾਂ ਤਾਰਾਂ ਨੂੰ ਜਲਦੀ ਤੋਂ ਜਲਦੀ ਹਟਾਇਆ ਜਾਵੇ, ਨਹੀਂ ਤਾਂ ਇਸ ਦਾ ਵਿਰੋਧ ਡਟ ਕੇ ਕੀਤਾ ਜਾਵੇਗਾ। ਉਹਨਾਂ ਪ੍ਰਸ਼ਾਸਨ ਨੂੰ ਤਾੜਨਾ ਕਰਦਿਆਂ ਕਿਹਾ ਕਿ ਜੇਕਰ ਬਿਜਲੀ ਦੀਆਂ ਤਾਰਾਂ ਕਾਰਨ ਕੋਈ ਵੀ ਜਾਨੀ ਮਾਲੀ ਨੁਕਸਾਨ ਹੁੰਦਾ ਹੈ ਤਾਂ ਉਸ ਦਾ ਜ਼ਿੰਮੇਵਾਰ ਪ੍ਰਸ਼ਾਸਨ ਹੋਵੇਗਾ। ਇਸ ਮੌਕੇ ਬਾਬਾ ਲਾਡੀਨਾਥ ਜੀ, ਮੰਗਲ, ਰਾਜਵੀਰ ਸਿੰਘ, ਪ੍ਰਤਾਪ ਸਿੰਘ, ਅੰਗਰੇਜ਼ ਸਿੰਘ, ਰਤਨ ਸਿੰਘ ਆਦਿ ਮੌਜੂਦ ਸਨ।
ਅੱਜ ਬੜੀ ਦੁਖੀ ਨਾਲ ਦੱਸਣਾ ਪੈਂਦਾ ਹੈ ਕਿ ਸਾਡੇ ਪੂਰਨ ਸੰਤ ਸਤਿਗੁਰ ਹਰੀਨਾਥ ਜੀ ਦਾ ਪ੍ਰਾਚੀਨ ਡੇਰਾ ਝੰਜੋਟੀ, ਨਾਥਾਂ ਦੀ ਝੰਜੋਟੀ, ਜਿੱਥੇ ਬਹੁਤ ਪ੍ਰਾਚੀਨ ਥੇਹ ਹੈ, ਝਾੜ ਪੀਰ ਦਾ ਮੰਦਰ ਆ, ਉੱਥੇ ਗੱਦੀ ਨਸ਼ੀਨ ਸੰਤ ਬੁੱਧਨਾਥ ਜੀ ਔਰ ਉੱਥੇ ਜਿਹੜਾ ਲੰਗਰ ਹਾਲ ਹੈ, ਬਹੁਤ ਲੰਮੇ ਸਮੇਂ ਬਾਅਦ ਬਣਿਆ। ਉਹਦੇ ਉੱਤੋਂ ਦੋ ਤਿੰਨ ਬਿਜਲੀ ਦੀਆਂ ਤਾਰਾਂ ਆਮ ਜਾ ਰਹੀਆਂ, ਕੋਈ ਹਾਈ ਵੋਲਟ ਨਹੀਂ ਹੈਗੀਆਂ। ਤਾਂ ਅਸੀਂ ਮਾਨਯੋਗ ਡੀਸੀ ਸਾਹਿਬ ਨੂੰ ਪਹਿਲੇ ਵੀ ਪੱਤਰ ਦੇ ਚੁੱਕੇ ਹਾਂ, ਲੇਕਿਨ ਉਹਨਾਂ ਦੇ ਸਿਰ ਤੇ ਜੂੰ ਨਹੀਂ ਸਰਕੀ। ਅੱਜ ਪੂਰਾ ਸਮਾਜ, ਵੱਖ ਸੰਸਥਾਵਾਂ ਸਾਰੀਆਂ ਅੱਜ ਲੈ ਕੇ ਗਏ ਹਾਂ। ਅੱਜ ਉਹਨਾਂ ਨੂੰ ਮੰਗ ਪੱਤਰ ਦਿੱਤਾ ਆ ਔਰ ਚੇਤਾਵਨੀ ਦਿੱਤੀ ਆ, ਅਗਰ ਜੇ 72 ਘੰਟਿਆਂ ਦੇ ਵਿੱਚ ਇਹ ਸੁਣਵਾਈ ਨਾ ਹੋਈ, ਵਾਲਮੀਕੀ ਮਜ਼੍ਹਬੀ ਭਾਈਚਾਰਾ ਡੀਸੀ ਦੇ ਜਿਹੜਾ ਦਫ਼ਤਰ ਦਾ ਘਿਰਾਓ ਕਰੇਗਾ, ਕੁਛ ਕੋਠੀ ਦਾ ਘਿਰਾਓ ਕਰਾਂਗੇ ਔਰ ਦੱਸ ਦਾਂਗੇ ਵਾਲਮੀਕੀ ਮਜ਼੍ਹਬੀ ਭਾਈਚਾਰਾ ਕਮਜ਼ੋਰ ਨਹੀਂ ਆ। ਅਗਰ ਇਹੀ ਤਾਰਾਂ ਸ਼੍ਰੀ ਦਰਬਾਰ ਸਾਹਿਬ ਜਾਂ ਦੁਰਗਿਆਣਾ ਮੰਦਰ ਦੇ ਉੱਪਰ ਦੇ ਲੰਘਦੀਆਂ ਤੇ ਸ਼ਾਇਦ ਇਹ ਕੰਮ ਟੈਲੀਫੋਨ 'ਚ ਹੀ ਹੋ ਜਾਂਦੇ। ਬੜੀ ਨਿੰਦਣਯੋਗ ਆ ਕਿ ਸਾਡਾ ਕੰਮ ਲੇਟ ਹੋ ਗਿਆ।
ਜੈ ਭੀਮ, ਜੈ ਭਾਰਤ, ਜੈ ਵਾਲਮੀਕੀ।
ਹਾਂਜੀ।
ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ ਜੈ। ਅੱਜ ਅਸੀਂ ਜੋ ਮੰਗ ਪੱਤਰ ADC ਭੈਣ ਜੀ ਨੂੰ ਦਿੱਤਾ ਹੈ, ਜੋ ਕਿ ਪਿੰਡ ਝੰਜੋਟੀ ਵਿੱਚ ਲੰਗਰ ਹਾਲ ਦੇ ਉੱਪਰੋਂ ਦੀ ਜੋ ਬੱਤੀ ਦੀਆਂ ਤਾਰਾਂ ਲੰਘਦੀਆਂ, ਅੱਗੇ ਵੀ ਅਸੀਂ 7 ਤਰੀਕ ਨੂੰ ਇੱਕ ਜੋਤੀ ਭੈਣ ਜੀ ਨੂੰ ਮੰਗ ਪੱਤਰ ਦੇ ਚੁੱਕੇ ਹਾਂ, ਪਰ ਕੋਈ ਅੱਜ ਤੱਕ ਸਾਨੂੰ ਉਹਦਾ ਕੋਈ ਸੱਦਾ ਪੱਤਰ ਨਹੀਂ ਮਿਲਿਆ। ਅੱਜ ਅਸੀਂ ਫਿਰ ਉਸੇ ਭੈਣ ਜੀ ਨੂੰ ਮੰਗ ਪੱਤਰ ਦੇ ਕੇ ਅਸੀਂ ਫਿਰ ਸੂਚਿਤ ਕੀਤਾ ਕਿ ਭੈਣ ਜੀ, ਅਗਰ ਸਾਡਾ ਕੰਮ ਜਲਦੀ ਤੋਂ ਜਲਦੀ ਨਹੀਂ ਹੋਇਆ ਤੇ ਅਸੀਂ ਜੋ ਸੰਘਰਸ਼ਾਂ 'ਤੇ ਉਤਰਾਂਗੇ। ਜੋ ਬੋਲੇ ਸੋ ਨਿਰਭੈ, ਭਗਵਾਨ ਵਾਲਮੀਕੀ ਮਹਾਰਾਜ ਕੀ
ਜੈ। ਜਿਹੜਾ ਮੰਗ ਪੱਤਰ ਦਿੱਤਾ ਆਪਾਂ ADC madam ਨੂੰ, ਅਸੀਂ ਚਾਹੁੰਦੇ ਆ ਵੀ ਛੇਤੀ ਤੋਂ ਛੇਤੀ ਉਹਦਾ ਜਿਹੜਾ ਮਸਲਾ ਹੱਲ ਹੋ ਜੇ। ਤਾਰਾਂ ਲੰਘ ਰਹੀਆਂ ਉੱਤੋਂ ਦੀ, ਲੰਗਰ ਹਾਲ ਦੇ ਉੱਤੋਂ ਦੀ, ਜੋ ਕਿ ਲੈਂਟਰ ਦੇ ਉੱਤੇ ਜਾ ਕੇ ਸਾਡਾ ਕੰਮ ਰੁਕਿਆ ਪਿਆ ਆ। ਇਸੇ ਕਾਰਨ ਹੀ ਰੁਕਿਆ ਕਿ ਤਾਰਾਂ ਦੇ ਕਾਰਨ ਹੀ। ਉਹ ਛੇਤੀ ਤੋਂ ਛੇਤੀ ਕਰਵਾਇਆ ਜਾਵੇ, ਨਹੀਂ ਤੇ ਫਿਰ ਆਪਾਂ ਕੋਈ ਨਾ ਰੋਡ ਜਾਮ ਕਰਕੇ ਤੇ ਫਿਰ ਕਰਵਾਇਆ ਤੇ ਫਿਰ ਕੀ ਕਰਵਾਇਆ। ਛੇਤੀ ਤੋਂ ਛੇਤੀ ਕੀਤਾ ਜਾਵੇ, ਉਹਦੇ ਵਿੱਚ ਮਹਿਕਮੇ ਦੀ ਵੀ ਸੋਭਾ ਹੋਵੇ ਕਿ ਇਹਨਾਂ ਨੇ ਗੁਰੂ ਘਰ ਦਾ ਕੰਮ ਹੀ ਤੇ ਜਲਦੀ ਤੋਂ ਜਲਦੀ ਕਰਵਾ ਦੇਣ।